ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਅਪਡੇਟ ਦਿਆਂਗੇ ਜੀ ਤੁਹਾਨੂੰ ਅਗਲੇ 5 ਘੰਟਿਆਂ ਦੀ, ਜਾਂ ਕਹਿ ਲਈਏ ਅੱਜ ਦੇਰ ਰਾਤ ਤੱਕ ਹੁਣ ਮੌਸਮ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਸੋ ਸਿਸਟਮ ਜਿਹੜਾ ਕਿ ਅੱਜ ਸਵੇਰ ਤੋਂ ਪ੍ਰਭਾਵਿਤ ਕਰ ਰਿਹਾ ਸੀ, ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਲੱਗ ਰਹੇ ਸੀ। ਸੋ ਮੌਜੂਦਾ ਸਿਸਟਮ ਖਤਮ ਹੈ ਜੀ। ਸਕਰੀਨ ਤੇ ਦੇਖ ਸਕਦੇ ਹਾਂ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ। ਦੁਪਹਿਰ ਦੇ ਲਗਭਗ 1 ਵਜਣ ਜਾ ਰਹੇ ਨੇ ਤੇ ਇਹ ਸਿਸਟਮ ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਕਿਹਾ ਸੀ ਕਿ ਦੁਪਹਿਰ ਹੁੰਦੇ ਹੁੰਦੇ ਇਹਨੇ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ, ਤੇ ਇਸ ਵੇਲੇ ਦੇਖ ਸਕਦੇ ਹਾਂ ਲਗਭਗ ਪੰਜਾਬ ਤੋਂ ਇਹ ਸਿਸਟਮ ਪਾਰ ਬੋਲ ਗਿਆ ਤੇ ਸਾਰੇ ਜ਼ਿਲ੍ਹਿਆਂ 'ਚ ਧੁੱਪ ਜਿਹੜੀ ਹੈ ਚੜ੍ਹ ਚੁੱਕੀ ਹੈ। ਕੁਝ ਖੇਤਰਾਂ ਦੇ ਵਿੱਚ ਮੋਹਾਲੀ, ਚੰਡੀਗੜ੍ਹ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚੋਂ ਇਹ ਸਿਸਟਮ ਲੰਘ ਰਿਹਾ ਤੇ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਇਹਨਾਂ ਦੇ ਬਣੀ ਹੋਈ ਹੈ। ਸੋ ਹਰਿਆਣਾ ਦੇ ਵਿੱਚੋਂ ਵੀ ਸਿਸਟਮ ਪਾਰ ਬੋਲ ਚੁੱਕਿਆ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਬੱਦਲਵਾਈ ਸਰਗਰਮ ਹੈ ਤੇ ਉੱਥੇ ਹਲਕੇ ਫੁਲਕੇ ਜਿਹੇ ਛਰਾਟੇ ਦਿੰਦਾ ਹੋਇਆ ਅੱਗੇ ਇਹਨੇ ਦੁਪਹਿਰ ਤੋਂ ਬਾਅਦ ਪਾਰ ਬੋਲ ਜਾਣਾ ਜੀ। ਸੋ ਅੱਜ ਧੁੱਪ ਲੱਗੇਗੀ ਜੀ, ਹਵਾਵਾਂ ਹਲਕੇ ਤੋਂ ਲੈ ਕੇ ਦਰਮਿਆਨੀ ਪੱਧਰ ਦੀਆਂ ਚੱਲ ਰਹੀਆਂ ਨੇ। ਕਿਤੇ ਕਿਤੇ ਹਲਕੇ ਪੂਰੇ ਦੇ ਚੱਲਣ ਦੇ ਆਸਾਰ ਨੇ, ਕੁਝ ਥਾਵਾਂ ਤੇ ਹਲਕੀ ਪੱਛੋਂ ਵੀ ਚੱਲ ਸਕਦੀ ਹੈ। ਮੌਸਮ ਨਿੱਘ ਭਰਿਆ ਰਹੇਗਾ ਜੀ। ਟੈਂਪਰੇਚਰ ਵਾਲੇ ਪੱਖੋਂ ਦੇਖੀਏ ਤੇ 25-26 ਦੇ ਆਸ-ਪਾਸ ਟੈਂਪਰੇਚਰ ਦਰਜ ਹੋਣਗੇ। ਸੋ ਅਗਲਾ ਜਿਹੜਾ ਸਿਸਟਮ ਹੁਣ ਲੱਗਦਾ ਜਾਪ ਰਿਹਾ, ਉਹ 18 ਤਰੀਕ ਨੂੰ ਹੋਏਗਾ। ਇਸੇ ਤਰ੍ਹਾਂ ਜਿੱਦਾਂ ਇਹ ਸਿਸਟਮ ਲੰਘਿਆ, ਇਸੇ ਤਰ੍ਹਾਂ ਉਹ ਵੀ ਹਲਕੇ ਲੈਵਲ ਦਾ, ਤੇ ਉਸ ਤੋਂ ਬਾਅਦ ਜਿਹੜਾ ਵੱਡਾ ਸਿਸਟਮ ਲੱਗੇਗਾ ਉਹਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਫਿਲਹਾਲ 18 ਵਾਲਾ ਸਿਸਟਮ ਵੀ ਇਸੇ ਤਰ੍ਹਾਂ ਹਲਕਾ ਫੁਲਕਾ ਜਿਹਾ ਛਰਾਟੇ ਦਿੰਦਾ ਹੋਇਆ ਅੱਗੇ ਕੂਚ ਕਰੇਗਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ ਜੀ।